ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਬਨਾਰਸੀ ਸੂਟ ਨੇ, ORGENJA ਦੇ ਸੂਟ ਨੇ, ਹੈਂਡ ਵਰਕ ਵਾਲੇ ਸੂਟ ਨੇ। ਛੋਟੀ ਜਿਹੀ ਵੀਡੀਓ ਰਹੂਗੀ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਦੇਖੋ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਪਿਓਰ ORGENJA ਜੀ, ਬਨਾਰਸੀ ਪੂਰਾ ਘੇਰਾ ਬਣਿਆ ਹੋਇਆ, ਤਿੰਨ ਮੀਟਰ ਸ਼ਰਟ ਦਾ ਕੱਪੜਾ ਆ। ਬੈਕ ਦੇ ਉੱਪਰ ਵੀ ਤੁਹਾਨੂੰ ਆਰਮਸ ਦੇ ਉੱਪਰ ਵੀ ਮਿਲੂਗਾ ਜੀ, ਬੈਕ ਦੇ ਉੱਪਰ ਵੀ ਇਸੇ ਤਰ੍ਹਾਂ ਤੁਹਾਨੂੰ ਨਾਲ ਪੱਲਾ ਬਣਿਆ ਮਿਲੂਗਾ ਜੀ। ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਆ ਦੇਖੋ, ਆ ਇਹਦੀ ਬੈਕ ਹੈ, ਬੈਕ ਫਰੰਟ ਦੋਨਾਂ ਦੇ ਉੱਪਰ ਪੱਲਾ ਬਣਿਆ ਹੋਇਆ ਜੀ। ਖੂਬਸੂਰਤ ਪੀਸ ਹੈ ਔਰ ਨਾਲ ਪਲੇਨ ਬਾਟਮ ਮਿਲੂਗੀ ਜੀ ਸਿਲਕ ਦੀ। ਪਿਓਰ ਬਨਾਰਸੀ ਸੂਟ ਨੇ ਜੀ ORGENJA ਦੇ ਉੱਪਰ। ਔਰ ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ, ਬਹੁਤ ਸ਼ਾਨਦਾਰ ਦੁਪੱਟਾ ਇਹਦਾ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ, ਬਨਾਰਸੀ ਦੁਪੱਟਾ। ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜਰਾ। ਲਓ ਜੀ, ਦੁਪੱਟਾ ਦੇਖੋ, ਪੂਰਾ ਬਨਾਰਸੀ ਦੁਪੱਟਾ, ਚਾਰੇ ਪਾਸੇ ਪੱਲੂ ਵੀ ਬਣਿਆ ਹੋਇਆ। ਬਹੁਤ ਸ਼ਾਨਦਾਰ ਪੀਸ ਨੇ। ORGENJA ਦਾ ਹੀ ਦੁਪੱਟਾ ਰਹੂਗਾ ਜੀ, ਸਿਲਕ ਦੀ ਸਲਵਾਰ ਆ। ਰੇਟ ਰਹੂਗਾ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ। ਕਲਰ ਦਿਖਾਊਂਗਾ, ਇੱਕ ਕਲਰ ਵਿੱਚ ਮਿਲੂਗਾ ਜੀ ਰਸਟ ਕਲਰ। ਕਲਰ ਦੇਖੋ ਕਿੱਡਾ ਸ਼ਾਨਦਾਰ ਆਏ ਨੇ। ਆ ਲਓ ਜੀ, ਇਹ ਕਲਰ ਹੈਗਾ ਟਮਾਟਰੀ ਸ਼ੇਡ ਹੈ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਯੈਲੋ ਸ਼ੇਡ ਜੀ। ਕਲਰ ਬਹੁਤ ਸ਼ਾਨਦਾਰ ਪੀਸ ਨੇ ਜੀ। ਆ ਲਓ ਜੀ, ਬਲੈਕ ਸ਼ੇਡ ਜੀ। ਖੂਬਸੂਰਤ ਪੀਸ ਹੈ ਜੀ ਸਾਰੇ ਦੇ ਸਾਰੇ। ਕਲਰ ਦੇਖੋ, ਇੱਕ ਆ ਤੁਹਾਨੂੰ ਮਿਲੂਗਾ ਜੀ ਬਹੁਤ ਵਧੀਆ ਗਾਜਰੀ ਜਿਹਾ ਸ਼ੇਡ ਆ, ਬਹੁਤ ਸ਼ਾਨਦਾਰ ਪੀਸ ਹੈ। ਰੇਟ ਰਹੂਗਾ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ। ਇੱਕ ਕਲਰ ਮਿਲੂਗਾ ਜੀ ਮੈਰੂਨ। ਸੱਤ ਕਲਰ ਨੇ, ਸੱਤ ਦੇ ਸੱਤੇ ਪੀਸ ਤੁਹਾਨੂੰ ਮੈਂ ਦਿਖਾ ਤੇ। ਜਿਹੜਾ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਬਨਾਰਸੀ ਸੂਟ ਆ ਗਿਆ ਜੀ, ਪਿਓਰ ਸਿਲਕ ਦੇ ਉੱਪਰ ਸੂਟ ਆ। ਪੂਰੀ ਫਰੰਟ ਦੇ ਉੱਪਰ ਤੁਹਾਨੂੰ ਦੇਖੋ ਬਨਾਰਸੀ ਘੇਰਾ ਮਿਲਿਆ ਹੋਊਗਾ, ਬੂਟੀ ਬਣੀ ਹੋਈ ਸਾਰੀ ਦੀ ਸਾਰੀ। ਬਾਹਾਂ ਦੇ ਉੱਪਰ ਵੀ ਤੁਹਾਨੂੰ ਇਸੇ ਤਰ੍ਹਾਂ ਮਿਲੂਗਾ ਜੀ, ਬੈਕ ਵੀ ਮਿਲੂਗੀ ਨਾਲ। ਤਿੰਨ ਮੀਟਰ ਸ਼ਰਟ ਦਾ ਕੱਪੜਾ ਆ, ਸਿਲਕ ਦੀ ਮਿਲੂਗੀ ਜੀ ਸਲਵਾਰ। ਇਹ ਚ ਕਲਰ ਮੇਰੇ ਕੋਲ ਸਿਰਫ ਦੋ ਹੀ ਬਚੇ ਨੇ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜੀ, ਸਿਲਕ ਦਾ ਹੀ ਦੁਪੱਟਾ ਮਿਲੂਗਾ ਜੀ, ਪਿਓਰ ਬਨਾਰਸੀ ਦੁਪੱਟਾ। ਦੋ ਕਲਰ ਨੇ, ਇੱਕ ਕਲਰ ਦੇਖੋ ਪਰਪਲ ਜਿਹਾ ਸ਼ੇਡ ਹੈਗਾ, ਬਹੁਤ ਸ਼ਾਨਦਾਰ ਸ਼ੇਡ ਹੈ, ਤੇ ਇੱਕ ਕਲਰ ਮਿਲੂਗਾ ਜੀ ਬੋਟਲ ਗ੍ਰੀਨ ਸ਼ੇਡ। ਦੋ ਕਲਰ ਨੇ, ਰੇਟ ਇਹਦਾ ਵੀ ਉਹੀ ਰਹੂਗਾ ਜੀ। ਸੂਟ ਤਾਂ ਮਹਿੰਗੇ ਨੇ ਸੋਲਾਂ ਸੌ ਪਚਾਨਵੇਂ ਵਾਲੇ, ਇਹ ਵੀ ਤੁਹਾਨੂੰ ਚੌਦਾਂ ਸੌ ਪਚਾਨਵੇਂ ਰੁਪਏ ਚ ਪੈਣਗੇ। ਦੋ ਪੀਸ ਨੇ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਲਓ ਜੀ, ORGENJA ਦੇ ਉੱਪਰ ਹੀ ਸੂਟ ਆ ਗਿਆ ਜੀ, ਬੂਟੀ ਭਾਰੀ ਬੂਟੀ ਹੈ ਇਹਦੀ ਵੀ ਦੇਖੋ, ਬਹੁਤ ਸੋਹਣਾ ਪੀਸ ਹੈ। ਤਿੰਨ ਮੀਟਰ ਸ਼ਰਟ, ਬੈਕ ਫਰੰਟ ਦੇ ਉੱਪਰ ਪੂਰਾ ਬਨਾਰਸੀ ਹੈ ਜੀ, ORGENJA ਕੱਪੜਾ ਰਹੂਗਾ। ਆ ਲਓ ਜੀ, ਨਾਲ ਸਿਲਕ ਦੀ ਮਿਲੂਗੀ ਬਾਟਮ, ਖੂਬਸੂਰਤ ਪੀਸ ਹੈ। ਆ ਲਓ, ਪੀਸ ਚੈੱਕ ਕਰੋ ਜਰਾ। ਕਲਰ ਦੇਖੋ ਕਿੰਨਾ ਸ਼ਾਨਦਾਰ ਕਲਰ ਆਇਆ ਆ, ਨਿਓਨ ਸ਼ੇਡ ਹੈ ਜੀ, ਖੂਬਸੂਰਤ ਪੀਸ, ਵਾਈਨ ਸ਼ੇਡ ਜਿਹਨੂੰ ਕਹਿੰਦੇ ਨੇ। ਕਲਰ ਬਹੁਤ ਸ਼ਾਨਦਾਰ, ਇਹ ਵੀ ਤੁਹਾਨੂੰ ਮਿਲੂਗਾ ਜੀ ਚੌਦਾਂ ਸੌ ਪਚਾਨਵੇਂ ਰੁਪਏ ਚ। ਕਲਰ ਮੇਰੇ ਕੋਲ ਬਚੇ ਨੇ ਚਾਰ। ਇੱਕ ਕਲਰ ਮਿਲੂਗਾ ਜੀ ਪੀਕੌਕ ਸ਼ੇਡ ਜੀ, ਇੱਕ ਕਲਰ ਮਿਲੂਗਾ ਤੁਹਾਨੂੰ ਔਰੇਂਜ ਕਲਰ ਹੈ ਜੀ, ਬਹੁਤ ਸ਼ਾਨਦਾਰ ਪੀਸ ਹੈ, ਰੈੱਡ ਔਰੇਂਜ ਜਿਹਾ ਕਲਰ ਹੈ, ਖੂਬਸੂਰਤ ਪੀਸ ਹੈ ਜੀ। ਔਰ ਇੱਕ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ ਰਸਟ ਸ਼ੇਡ। ਚਾਰ ਪੀਸ ਨੇ, ਚਾਰੋਂ ਪੀਸ ਜ਼ਬਰਦਸਤ ਨੇ। ਰੇਟ ਰਹੂਗਾ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ। ਨੈਕਸਟ ਆਰਟੀਕਲ ਦਿਖਾਊਂਗਾ। ਹਾਂਜੀ, ਨੈਕਸਟ ਪੀਸ ਚੈੱਕ ਕਰੋ ਜੀ, ਡਬਲ ਸ਼ੇਡ ਸੂਟ ਹੈ ਜੀ, ਪਿਓਰ ORGENJA, ਹੈਂਡ ਦਾ ਕੰਮ ਕੀਤਾ ਹੋਇਆ। ਨੈਕ ਲਾਈਨ ਦੇਖ ਲਓ, ਘੇਰਾ ਦੇਖ ਲਓ, ਪੈਨਲ ਪੂਰਾ ਬਣਿਆ ਹੋਇਆ ਔਰ ਤੁਹਾਨੂੰ ਨਾਲ ਇਹਦੇ ਨਾਲ ਬਾਟਮ ਦੇ ਉੱਪਰ ਵੀ ਮਿਲੂਗਾ ਜੀ ਵਰਕ। ਵਰਕ ਚੈੱਕ ਕਰੋ ਜੀ, ਕਿੱਡਾ ਸ਼ਾਨਦਾਰ ਵਰਕ ਮਿਲਿਆ ਹੈ ਜੀ। ਬਾਟਮ ਦੇ ਉੱਪਰ ਨਾਲ ਵਰਕ ਮਿਲੂਗਾ ਔਰ ਨਾਲ ORGENJA ਦੇ ਉੱਪਰ ਕਢਾਈ ਵਾਲਾ ਹੀ ਤੁਹਾਨੂੰ ਮਿਲੂਗਾ ਜੀ ਦੁਪੱਟਾ, ਡਬਲ ਸ਼ੇਡ ਦੁਪੱਟਾ ਜੀ। ਕਲਰ ਦੇਖੋ, ਮਹਿੰਦੀ ਦੇ ਨਾਲ ਲੈਮਨ ਦੀ ਕਲਰ ਮੈਚਿੰਗ ਹੈ। ਰੇਟ ਰਹੂਗਾ ਸਿਰਫ ਉੱਨੀ ਸੌ ਪਚਾਨਵੇਂ ਰੁਪਏ ਜੀ। ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਬਹੁਤ ਖੂਬਸੂਰਤ ਪੀਸ ਨੇ ਜੀ। ਲਓ ਜੀ, ਲਵੈਂਡਰ ਸ਼ੇਡ ਦੇ ਨਾਲ ਰਾਇਲ ਬਲੂ ਦੇਖੋ ਉੱਪਰ ਕਲਰ ਆ। ਪੀਸ ਚੈੱਕ ਕਰੋ ਜਰਾ, ਹੈਂਡ ਦਾ ਕੰਮ ਕੀਤਾ ਹੋਇਆ। ਰੇਟ ਰਹੂਗਾ ਜੀ ਉੱਨੀ ਸੌ ਤੇ ਪਚਾਨਵੇਂ ਰੁਪਏ ਜੀ ਔਰ ਤੁਹਾਨੂੰ ਨਾਲ ਬਾਟਮ ਮਿਲੂਗੀ ਜੀ, ਵਰਕ ਵਾਲੀ ਬਾਟਮ ਹੈ। ਖੂਬਸੂਰਤ ਪੀਸ ਨੇ ਜੀ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਫਿਰ ਤੁਹਾਡੀ ਸਕਰੀਨ ਦੇ ਉੱਪਰ। ORGENJA ਦੇ ਉੱਪਰ ਸੂਟ ਹੈ ਜੀ, ਉੱਨੀ ਸੌ ਪਚਾਨਵੇਂ ਰੁਪਏ, ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜ ਨਹੀਂ। ਲਓ ਜੀ, ਦੂਜਾ ਡਿਜ਼ਾਈਨ ਚੈੱਕ ਕਰੋ ਜਰਾ, ਮਜੰਟਾ ਦੇ ਨਾਲ ਯੈਲੋ ਕਲਰ ਆ ਗਿਆ ਜੀ। ਪੀਸ ਚੈੱਕ ਕਰੋ, ਨੈਕ ਲਾਈਨ ਬਣਿਆ ਹੋਇਆ ਜੀ, ਪੂਰਾ ਹੈਂਡ ਦਾ ਕੰਮ ਕੀਤਾ ਹੋਇਆ। ਬਾਹਾਂ ਦੇ ਉੱਪਰ ਵੀ ਅਲੱਗ ਵਰਕ ਮਿਲੂਗਾ, ਨਾਲ ਬਰੀਕ ਬਰੀਕ ਬੂਟੀ ਬਣੀ ਹੋਈ ਹੈ। ਡਬਲ ਸ਼ੇਡ ਦਾ ਪੀਸ ਹੈ ਜੀ। ਬਾਟਮ ਦੇ ਉੱਪਰ ਮਿਲੂਗਾ ਜੀ ਤੁਹਾਨੂੰ ਨਾਲ ਵਰਕ। ਮਜੰਟਾ ਤੇ ਯੈਲੋ ਕਲਰ ਦੀ ਮੈਚਿੰਗ ਹੈ ਜੀ। ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਦੁਪੱਟਾ ਜੀ। ਪੀਸ ਇਹ ਵਾਲੇ ਤੁਹਾਨੂੰ ਸਾਰੇ ਖੋਲ ਕੇ ਦਿਖਾਊਂਗਾ ਮੈਂ। ਆ ਲਓ ਜੀ, ORGENJA ਦਾ ਹੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ ਉੱਨੀ ਸੌ ਪਚਾਨਵੇਂ ਰੁਪਏ ਜੀ। ਦੁਪੱਟਾ ਚੈੱਕ ਕਰੋ ਜਰਾ, ਪੂਰੇ ਲੰਬੇ ਚੌੜੇ ਦੁਪੱਟੇ ਰਹਿਣਗੇ, ਛੋਟਾ ਦੁਪੱਟਾ ਕੋਈ ਨਹੀਂ ਰਹੂਗਾ। ਆ ਲਓ ਜੀ, ਯੈਲੋ ਦੇ ਨਾਲ ਹੁਣ ਮਜੰਟਾ ਆ ਗਿਆ ਜੀ। ਉਹਦੇ ਉੱਪਰ ਮਜੰਟਾ ਸੀਗਾ ਜੀ, ਇਹਦੇ ਉੱਪਰ ਯੈਲੋ ਆ ਗਿਆ, ਥੱਲੇ ਮਜੰਟਾ। ਕਲਰ ਤੁਹਾਨੂੰ ਜਿਹੜਾ ਵੀ ਪਸੰਦ ਆਵੇ ਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਬਾਹਾਂ ਤੇ ਵੀ ਕਢਾਈ ਨਾਲ ਮਿਲੂਗੀ ਜੀ, ਬਾਟਮ ਤੇ ਵੀ ਕਢਾਈ ਹੈ ਜੀ ਨਾਲ ਤੁਹਾਨੂੰ ਮਿਲੂਗਾ। ਦੇਖੋ, ਬਾਟਮ ਵਰਕ ਵਾਲਾ ਕੰਮ ਆ ਜੀ ਸਾਰਾ ਔਰ ਨਾਲ ਦੁਪੱਟਾ ਵੀ ਮਿਲੂਗਾ ਜੀ, ਡਬਲ ਸ਼ੇਡ ਦਾ ਹੀ ਤੁਹਾਨੂੰ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਰੇਂਜ ਰਹੂਗੀ ਸਿਰਫ ਉੱਨੀ ਸੌ ਪਚਾਨਵੇਂ ਰੁਪਏ। ਹਲੋ ਜੀ, ਪੈਰਟ ਕਲਰ ਆ ਗਿਆ ਜੀ, ਕਲਰ ਚੈੱਕ ਕਰੋ, ਉੱਨੀ ਸੌ ਪਚਾਨਵੇਂ ਰੁਪਏ ਜੀ, ਪਿਓਰ ORGENJA, ਵਿਸਕੋਸ ORGENJA. ਕੰਮ ਦੇਖੋ ਕਿੱਡਾ ਸ਼ਾਨਦਾਰ ਕੀਤੇ ਉਹਨੇ, ਕਿਆ ਬਾਤ ਹੈ। ਆ ਲਓ ਜੀ, ਬਾਟਮ ਦੇ ਉੱਪਰ ਵਰਕ ਆ ਗਿਆ ਜੀ ਔਰ ਨਾਲ ਦੁਪੱਟਾ ਚੈੱਕ ਕਰੋ, ਖੂਬਸੂਰਤ ORGENJA ਦਾ ਹੀ ਦੁਪੱਟਾ। ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ, ਖੂਬਸੂਰਤ ਪੀਸ ਹੈ, ਪੂਰਾ ਲੰਬਾ ਚੌੜਾ ਢਾਈ ਮੀਟਰ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਆ ਲਓ ਜੀ, ਇਹਦੇ ਉੱਪਰ ਦੇਖੋ ਰਾਇਲ ਬਲੂ ਕਲਰ ਆ ਗਿਆ ਜੀ। ਕਲਰ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈ ਜੀ ਡਬਲ ਸ਼ੇਡ ਦੇ ਉੱਪਰ। ਬਾਹਾਂ ਤੇ ਵੀ ਕਢਾਈ, ਨੈਕਲਾਈਨ ਦੇ ਉੱਤੇ ਕਢਾਈ ਜੀ ਔਰ ਬਾਟਮ ਦੇ ਉੱਪਰ ਵੀ ਤੁਹਾਨੂੰ ਨਾਲ ਕਢਾਈ ਮਿਲੂਗੀ। ਖੂਬਸੂਰਤ ਪੀਸ ਹੈ ਜੀ ਔਰ ਨਾਲ ਦੁਪੱਟਾ ਵੀ ਚੈੱਕ ਕਰੋ, ਬਹੁਤ ਸ਼ਾਨਦਾਰ ਖੂਬਸੂਰਤ ਦੁਪੱਟਾ। ਰੇਟ ਰਹੂਗਾ ਜੀ ਉੱਨੀ ਸੌ ਤੇ ਪਚਾਨਵੇਂ ਰੁਪਏ। ਪੀਸ ਚੈੱਕ ਕਰੋ, ਕਿੰਨਾ ਸ਼ਾਨਦਾਰ ਪੀਸ ਹੈ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ। ਹਲੋ ਜੀ, ਪੀਸ ਚੈੱਕ ਕਰੋ ਜਰਾ, ਪਿਓਰ ORGENJA ਜੀ। ਘੇਰੇ ਦੇ ਉੱਪਰ ਕੰਮ ਚੈੱਕ ਕਰੋ, ਕਿੱਡਾ ਸ਼ਾਨਦਾਰ ਕੰਮ ਹੈ ਜੀ। ਉੱਨੀ ਸੌ ਪਚਾਨਵੇਂ ਰੁਪਏ ਜੀ। ਬਹੁਤ ਵਧੀਆ ਮਜੈਂਟਾ ਕਲਰ ਦਾ ਪੀਸ ਹੈ, ਪਿਓਰ ORGENJA. ਨਾਲ ਮਿਲੂਗਾ ਜੀ ਬਾਟਮ ਦੇ ਉੱਪਰ ਵਰਕ ਮਿਲੂਗਾ ਜੀ, ਨਾਲ ਦੁਪੱਟੇ ਦੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਸਿਰਫ ਉੱਨੀ ਸੌ ਪਚਾਨਵੇਂ ਰੁਪਏ ਜੀ। ਖੂਬਸੂਰਤ ਪੀਸ ਚੈੱਕ ਕਰੋ, ਦੁਪੱਟਾ ਵੀ ORGENJA ਦਾ ਹੀ ਦੁਪੱਟਾ, ਪੂਰੇ ਦੁਪੱਟੇ ਦੇ ਵੀ ਨਾਲ ਤੁਹਾਨੂੰ ਵਰਕ ਮਿਲੂਗਾ। ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਤਿੰਨ। ਉੱਨੀ ਸੌ ਪਚਾਨਵੇਂ ਰੁਪਏ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕੀ ਬਾਤ ਹੈ! ਯੈਲੋ ਕਲਰ ਆ ਗਿਆ ਜੀ, ਸਿਲਵਰ ਐਮਬ੍ਰੋਇਡਰੀ ਹੈ ਜੀ ਸਾਰੀ ਦੀ ਸਾਰੀ। ਨਾਲ ਬਾਟਮ ਦੇ ਉੱਪਰ ਵਰਕ ਹੈ ਜੀ, ਨਾਲ ਪੈਨਲ ਬਣਿਆ ਹੋਇਆ ਔਰ ਦੁਪੱਟਾ ਵੀ ਮਿਲੂਗਾ ਜੀ, ਬਹੁਤ ਸ਼ਾਨਦਾਰ ਖੂਬਸੂਰਤ ਦੁਪੱਟਾ। ਸਿਰਫ ਉੱਨੀ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ! ਪੀਸ ਦੇਖੋ ਕਿੰਨਾ ਸ਼ਾਨਦਾਰ ਹੈ। ਇੱਕ ਕਲਰ ਤੁਹਾਨੂੰ ਮਿਲੂਗਾ ਜੀ, ਤਿੰਨ ਕਲਰ ਆਏ ਨੇ, ਤਿੰਨੇ ਪੀਸ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ। ਖੂਬਸੂਰਤ ਪੀਸ ਹੈ ਜੀ। ਕੀ ਬਾਤ ਹੈ! ਕਲਰ ਦੇਖੋ, ਬਹੁਤ ਸ਼ਾਨਦਾਰ ਪਰਪਲ ਜਿਹਾ ਜਿਹੜਾ ਡਾਰਕ ਔਰ ਨਾਲ ਬਾਟਮ ਦੇ ਉੱਪਰ ਤੁਹਾਨੂੰ ਮਿਲੂਗਾ ਜੀ ਵਰਕ। ਸਿਲਕ ਦੀ ਬਾਟਮ ਹੈ ਜੀ, ਔਰਗੈਂਜੇ ਦੀ ਸ਼ਰਟ ਹੈ, ਔਰਗੈਂਜੇ ਦਾ ਹੀ ਮਿਲੂਗਾ ਕਢਾਈ ਵਾਲਾ ਦੁਪੱਟਾ। ਰੇਟ ਰਹੂਗਾ ਉੱਨੀ ਸੌ ਪਚਾਨਵੇਂ ਰੁਪਏ। ਛੋਟੀ ਜਿਹੀ ਵੀਡੀਓ ਹੈ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ। ਆਖਰੀ ਸੂਟ ਸੀ ਜੀ ਵੀਡੀਓ ਦਾ। ਹੁਣ ਜਲਦੀ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।